ਹੱਥ ਦਾ ਕੀ ਹਾਲ ਕਰਤਾ ਖਾਦ ਜੀ ਲਾਉਂਦੇ ਲਾਉਂਦੇ। ਓ ਮਾਈ ਗॉड, ਰਿੰਗ ਵੀ ਖਰਾਬ ਹੋ ਗਈਆਂ। ਹੁਣ ਆਪਾਂ ਲੈ ਕੇ ਚੱਲੀਏ ਉਹਦੇ ਵਿੱਚ ਹੋਰ ਜਿਹੜੀ ਜਿਹੜੀਆਂ ਖਾਦਾਂ ਖੂਦਾਂ ਜੀਆਂ ਪੈਣੀਆਂ ਨੇ। ਹਾਏ ਰੱਬਾ, ਇੱਕ ਆਹ ਲੈ ਕੇ ਚੱਲਦੇ ਆ। ਓਫੋ, ਕਾ ਥੈਲਾ ਜਿਹਾ ਲਾਲੀ ਲੱਗਿਆ
ਲੱਡੂਆਂ ਦੀ ਸੇਵਾ ਹੋ ਰਹੀ ਹੈ।
ਲੱਡੂਆਂ ਦੀ। ਕਿਹੜੇ ਲੱਡੂ ਨੇ?
ਇਹ ਬਣਾਉਂਦੇ ਪਏ ਆ ਉਹਦੇ ਫੀਮ ਦੇ।
ਫੀਮ ਦੇ। ਆ ਲਓ ਵੀ, ਚੱਕੋ। ਨੀਚੇ ਵਾਲੇ ਬੂਟੇ ਉੱਪਰ ਸ਼ਿਫਟ ਹੁੰਦੇ ਹੋਏ। ਲਓ ਜੀ, ਟਾਈਮ ਇੱਕ ਵੱਜ ਗਿਆ ਤੇ ਆਪਾਂ ਖਾਈਏ ਰੋਟੀ ਫਟਾਫਟ, ਕਿਉਂਕਿ ਮਾਰਨਿੰਗ ਜਦੋਂ ਮੈਂ ਰੋਟੀ ਖਾਣ ਲੱਗੀ ਜਾਨੂੰ ਫਿਰ ਆਪਣੇ ਖਾਸਮ ਖਾਸ ਕਸਟਮਰ ਆ ਗਏ ਤੇ ਫਿਰ ਉਹ ਅਟੈਂਡ ਕਰਨਾ ਪਿਆ ਉਹਨਾਂ ਨੂੰ। ਤੇ ਹੁਣ ਆਪਾਂ ਖਾਈਏ ਰੋਟੀ। ਰੋਟੀ ਦਾ ਵੀ ਨਾਸ ਵੱਜ ਗਿਆ ਤਾਂ ਸਾਰਾ ਦਿਨ, ਕਿਉਂਕਿ ਦੋ ਵਜੇ ਫਿਰ ਮੇਰੀ ਡਰਾਈਵਿੰਗ ਕਲਾਸ ਸਟਾਰਟ ਹੋ ਜਾਣੀ ਹੈ, ਨਹੀਂ ਮੈਂ ਲੈਣੀ ਹੈਗੀ। ਸੋ ਚਲੋ ਜੀ, ਫਟਾਫਟ ਰੋਟੀ ਖਾਈਏ। ਅੱਜ ਤਾਂ ਇਸ ਵਾਰ ਐਸੇ ਕੰਮ ਹੋਇਆ। ਲਓ ਵੀ, ਆਪਾਂ ਡਰਾਈਵਿੰਗ ਕਲਾਸ ਜੀ ਲਾ ਕੇ ਆ ਗਏ। ਮੈਂ ਤਾਂ ਨੀਂਦ ਆਉਣ ਲੱਗ ਜਾਂਦੀ ਆ, ਨੀਂਦ ਆਉਂਦੀ ਆ ਮੈਨੂੰ ਤਾਂ।
ਚਾਹ ਵੀ ਆ।
ਲਿਆਓ ਯਾਰ, ਚਾਹ ਚੂ ਲਿਆਓ। ਨਹੀਂ ਯਾਰ, ਮੈਂ ਨੇਲ ਪੇਂਟ ਚੇਂਜ ਕਰਨੀ ਆ। ਦੇਖੋ ਕੀ ਹੋਇਆ ਪਿਆ ਹੱਥਾਂ ਦਾ। ਤੁਸੀਂ ਬੂਟੇ ਲਾਏ ਜਾਂਦੇ ਉੱਪਰ?
ਬੂਟੇ ਦਾ ਕੀ ਕੀਤਾ ਸੀ ਉਹ ਨਹੀਂ ਕੀਤਾ।
ਭਰੀ ਨਹੀਂ ਮਿੱਟੀ ਮੁੱਟੀ?
ਸਾਰੇ ਗਮਲੇ ਖਾਲੀ ਕਰਦੇ ਉਹ। ਸ਼ਾਮ ਨੂੰ ਸਾਢੇ ਕੁ ਪੰਜ ਵਜੇ ਜਾਂਦੇ ਆ, ਘੰਟਾ ਲਾ।
ਪਤਾ ਨਹੀਂ ਕੀ ਕਰਦਾ ਇੰਦਰਜੀਤ, ਕਿਧਰੋਂ ਗੱਡੀ ਸਿੱਖਣ ਲਾਤਾ।
ਉਹ ਧੁੱਪ ਆ ਗਈ ਹੁਣ।
ਦੱਸ, ਆਹੀ ਦਸ ਦਿਨ ਮੇਰੇ ਆਰਾਮ ਦੇ ਸੀ, ਮਸਾਂ ਟਿਊਸ਼ਨਾਂ ਖਤਮ ਹੋਈਆਂ ਸੀ, ਮਸਾਂ ਬੰਦੇ ਨੇ ਪੇਕੇ ਛੇਕੇ ਜਾਣਾ ਸੀ, ਪੇਕੇ ਛੇਕੇ ਜਾਣਾ ਸੀ।
ਉਹ ਮੇਰੀ ਗੱਲ ਸੁਣ ਅੰਦਰ। ਉਹ ਚਾਹ ਪੀ ਕੇ ਉੱਪਰ ਚੱਲਦੇ ਆ।
ਹਾਂ,
ਉੱਪਰ ਹੋਏ ਹੋਏ ਆ।
ਮੈਂ ਕਿਤੇ ਨਹੀਂ ਜਾਣਾ ਨਾ, ਮੈਂ ਮੇਰਾ ਸਿਰ ਦੁਖਣ ਲੱਗ ਗਿਆ ਫੇਰ ਉਦਾਂ ਹੀ ਆ।
ਕਿਉਂ, ਹੁਣ ਕੀ ਗੱਲ?
ਬਸ ਚਾਹ ਆਪਾਂ ਨੇ ਪੀ ਲਈ, ਥੋੜੇ ਕੈਮੋ ਕੈਮ ਜੇ ਹੋ ਗਏ ਥੋੜੇ ਬਹੁਤ, ਤੇ ਇਹ ਵੀ ਲਿਆ। ਹੁਣ ਆਪਾਂ ਨੇਲ ਪੇਂਟ ਲਾਈਏ, ਇਹ ਵਾਲੀ ਰਿਮੂਵ ਕਰਕੇ। ਗੰਦੀ ਗੰਦੀ ਜਿਹੀ ਲੱਗਣ ਲੱਗ ਗਈ, ਕਾਫੀ ਦਿਨ ਕੱਢ ਗਈ ਇਹ। ਇਹਦੇ ਹੇਠ ਹੱਥ ਲਾ ਲਾ, ਇਹਨੂੰ ਥੜਕ ਦੇਣ ਗਿਰ ਜਾਣੀ ਟੇਚੀ ਜੀ ਤੇਰੇ ਹੱਥ ਚੋਂ। ਅੱਜ ਮੈਂ ਲਾਉਣੀ ਆ ਪਿੰਕ ਔਰ ਬਲੈਕ, ਕਿਉਂਕਿ ਮੈਂ ਕੱਲ ਨੂੰ ਜਿਹੜੀ ਆਊਟਫਿਟ ਜੀ ਪਾਉਣੀ ਆ ਆਪਣੀ, ਉਹ ਪਿੰਕ ਔਰ ਬਲੈਕ ਆ। ਲਓ ਜੀ, ਨੇਲ ਪੇਂਟ ਹੋ ਗਈ ਡਨ ਆਪਣੀ, ਮਜੈਂਟਾ ਔਰ ਬਲੈਕ ਕਲਰ। ਡਿਜ਼ਾਈਨਿੰਗ ਸ਼ਾਈਨਿੰਗ ਕਰਤੀ ਕੁੜੀ ਨੇ ਕਹਿੰਦੇ, ਡਨ। ਲਓ ਵੀ, ਆਪਾਂ ਲੱਗੇ ਸੀ ਉੱਪਰ ਜਾਣ ਤੇ ਅੱਜ ਫੇਰ ਆ ਗਈ ਆਪਣੀ ਥਾਲੀ। ਆਹ ਪਤਾ ਨਹੀਂ ਫੁਲਕੀ ਬਣਾਈ ਆ ਪੱਠੇ ਵਾਲੀ, ਇਹ ਤਾਂ ਮੈਂ ਹੀ ਖਾਊਂਗੀ, ਬਾਕੀ ਸਾਰਾ ਕੁਝ ਤੁਸੀਂ ਟੇਸਟ ਕਰ ਸਕਦੇ ਹੋ।
ਇਹ ਚ ਪਾਣੀ ਆਪ ਉਹ ਚ ਹੋ ਗਿਆ, ਪਾਣੀ ਪਾਈਏ ਜੋ ਪਤਾ ਹੋ
ਤਾਂ ਕਿ ਆਪਾਂ ਆਪਣੀ ਮੀਟਿੰਗ ਤੋਂ ਲੇਟ ਨਾ ਹੋਈਏ, ਕਿਉਂਕਿ ਕਿਸੇ ਨੂੰ ਵੇਟ ਕਰਵਾਉਣਾ ਔਖਾ ਲੱਗਦਾ ਆ। ਆਪਾਂ ਬੇਸ਼ੱਕ ਦੀ ਪਹਿਲਾਂ ਪਹੁੰਚ ਜਾਈਏ, ਕੋਈ ਚੱਕਰ ਨਹੀਂ, ਬਟ ਉਹਨਾਂ ਨੂੰ ਆਪਾਂ ਵੇਟ ਨਹੀਂ ਕਰਵਾ ਸਕਦੇ ਹੈਗੇ। ਤਾਂ ਕਰਕੇ ਫਿਰ ਉਸ ਟਾਈਮ ਜਿਹਦੇ ਨਾਲ ਨਿਕਲਾਂਗੇ, ਅੱਠ ਵਜੇ ਨਿਕਲਾਂਗੇ ਆਪਾਂ। ਔਰ ਉਸ ਤੋਂ ਬਾਅਦ ਮੈਂ ਸੋਚ ਰਹੀ ਹਾਂ ਥੋੜੀ ਜਿਹੀ ਜੁਐਲਰੀ ਖਰੀਦਣ ਦੇ ਲਈ, ਕਿਉਂਕਿ ਮੈਂ ਅਰਸ਼ ਦੇ ਵਿਆਹ ਲਈ ਜੁਐਲਰੀ ਉੱਥੋਂ ਹੀ ਖਰੀਦਣੀ ਹੈ ਜਲੰਧਰ ਤੋਂ। ਅਗਰ ਅਸੀਂ ਜਲੰਧਰ ਗਏ ਤਾਂ ਫਿਰ ਮੈਂ ਲੈ ਕੇ ਆਉਂਗੀ, ਅਗਰ ਸਾਡਾ ਇੱਧਰ ਹੀ ਜਾਂ ਫਗਵਾੜੇ ਜਾਂ ਮੋਗੇ ਵਾਲੀ ਸਾਈਡ ਹੋਈ ਡੈਸਟੀਨੇਸ਼ਨ, ਫਿਰ ਤਾਂ ਸ਼ਾਇਦ ਨਾ ਜਾਇਆ ਜਾਵੇ। ਬਟ ਅਗਰ ਅਸੀਂ ਜਲੰਧਰ ਗਏ ਤਾਂ ਮੈਂ ਜੁਐਲਰੀ ਜ਼ਰੂਰ ਲੈ ਕੇ ਆਉਂਗੀ। ਥੋੜੀ ਬਹੁਤੀ ਹੁਣ ਲੈ ਆਵਾਂਗੇ, ਥੋੜੀ ਬਹੁਤੀ ਫਿਰ ਜਦ ਤੱਕ ਲੈ ਆਵਾਂਗੇ। ਜਿੰਨੇ ਮੈਂ ਸੂਟ ਖਰੀਦ ਲਏ, ਉਹਨਾਂ ਨਾਲ ਮੈਂ ਸੋਚਿਆ ਕੁਝ ਲੈ ਆਵਾਂਗੇ, ਕਿਉਂਕਿ ਮੈਂ ਇੰਸਟਾਗ੍ਰਾਮ ਤੇ ਇੱਕ ਪੇਜ ਫੋਲੋ ਕੀਤਾ ਹੋਇਆ, ਉਹ ਜਲੰਧਰ ਦੀ ਸ਼ਾਪ ਹੈ ਤੇ ਮੈਂ ਉੱਥੇ ਸੋਚ ਰਹੀ ਸੀ ਇੱਕ ਵਾਰ ਜਾ ਕੇ ਦੇਖਣ ਦੀ, ਕਿਉਂਕਿ ਪਿਕ ਤੇ ਆਪਾਂ ਕੁਝ ਹੋਰ ਦੇ ਦਿੰਦੇ ਆ, ਫਿਰ ਆਉਂਦਾ ਫਿਰ ਪਸੰਦ ਆਉਂਦਾ ਜਾਂ ਨਾ, ਜਾਂ ਕਲਰ ਨਹੀਂ ਮੈਚ ਕਰਦਾ ਉਦਾਂ। ਮੈਂ ਕਿਹਾ ਚਲੋ ਇੱਕ ਵਾਰ ਜਾ ਕੇ ਮੈਂ ਜਿੰਨੇ ਜਿੰਨੇ ਸੂਟ ਲਏ ਆ, ਉਹਨਾਂ ਨਾਲ ਮੈਚ ਕਰ ਲਿਆਵਾਂਗੀ। ਫਿਰ ਬਾਕੀ ਦੇਖਦੇ ਆ ਕੱਲ ਕਿੱਦਾਂ ਕਿੱਦਾਂ ਹੋਊਗਾ।